ਨਾ 112 ਤੇ ਨਾ ਗੜਸ਼ਾ ਘਟਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਾਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਤੇ ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹੱਥੇ ਵਾਲੀ ਜਗ੍ਹਾ ਤੇ ਪਹੁੰਚਿਆ ਇਹ ਸਰਕਾਰ ਦੀ ਬਹੁਤ ਹੀ ਜ਼ਿਆਦਾ ਵੱਡੀ ਨਾਕਾਮੀ ਤੇ ਨਲਾਕੀ ਹੈ ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਜਾਕਿਤਾ ਜਾ ਕੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਾਨਵਾਲ ਦੀ ਸੁਰੱਖਿਆ ਕੀਤੀ ਜਾ ਸਕੇ ਅਸੀਂ ਜਿਸਲੇ ਹਾਦਸਾ ਹੋਇਆ ਸੀ ਤੁਰੰਤ ਹਾਸੇ ਵਾਲੀ ਸਥਾਨ ਤੇ ਪੁੱਜੇ ਜਦੋਂ ਅਸੀਂ ਜਖਮੀਆਂ ਨੂੰ ਚੱਕਿਆ ਤਾਂ ਇਹ ਤੁਰੰਤ 112 ਤੇ ਕਾਲ ਕੀਤੀ ਨਾ 112 ਤੇ ਨਾ ਗੜਸ਼ਾ ਕੇ ਥਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਕੋਈ ਵੀ ਸਰਕਾਰੀ ਮੁਲਾਜ਼ਮ ਇਥੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਿਆ ਇਹ ਸਰਕਾਰ ਦੀ ਬਹੁਤ ਹੀ ਜ਼ਿਆਦਾ ਵੱਡੀ ਨਾਕਾਮੀ ਤੇ ਨਲਾਕੀ ਹੈ ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਦਾ ਕੀਤਾ ਜਾਵੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਾਨਵਾਲ ਦੀ ਸੁਰੱਖਿਆ ਕੀਤੀ ਜਾ ਸਕੇ ਐਂਬੂਲੈਂਸ ਨੂੰ ਕਿੰਨੀ ਵਾਰ ਫੋਨ ਕੀਤਾ ਸੀ ਐਂਬੂਲੈਂਸ ਨੂੰ ਫੋਨ ਕੀਤਾ ਜੀ ਮੈਂ ਦੋ ਵਾਰੀ ਆਪ ਤੇ ਦੋ ਤਿੰਨ ਵਾਰੀ ਹੋਰ ਮੁੰਡਿਆਂ ਨੇ ਕੀਤਾ ਤਕਰੀਬਨ 4-5 ਵਾਰੀ ਐਂਬੂਲੈਂਸ ਨੂੰ ਫੋਨ ਕਰ ਚੁੱਕੇ ਆ ਜੀ ਕਿੰਨੀ ਵਾਰ ਐਂਬੂਲੈਂਸ ਨੂੰ ਫੋਨ ਕੀਤਾ ਨੂੰ ਤਕਰੀਬਨ 1 ਘੰਟੇ ਤੋਂ ਉੱਪਰ ਹੋ ਗਿਆ ਜੀ ਐਂਬੂਲੈਂਸ ਨੂੰ ਫੋਨ ਕੀਤੇ ਆ ਨੂੰ ਜ਼ਖਮੀਆਂ ਨੂੰ ਅਸੀਂ ਪ੍ਰਾਈਵੇਟ ਗੱਡੀਆਂ 'ਚ ਪਾ ਕੇ ਹਸਪਤਾਲ ਪਹੁੰਚਾਇਆ ਜੀ ਸਰ ਐਕਸੀਡੈਂਟ ਕਾਹਦੇ ਵਿਚਕਾਰ ਹੋਇਆ ਓਥੇ ਇਹ ਐਕਸੀਡੈਂਟ ਜੀ ਜਿਹੜਾ ਆਪਣੇ ਆਹ ਲੋਡਰ ਸਗਾ ਟਿਪਰ ਲੋਡਰ ਮੋੜੇ ਆ ਕੇ ਟਿਪਰ ਤੇ ਲੱਗਾ ਟਿਪਰ ਦਾ ਜਿਹੜੀ ਹੈ ਉਹ ਮੋਟਰਸਾਈਕਲ ਦੇ ਵਿੱਚ ਲੱਗਾ ਤੇ ਜਿਹੜੀ ਹੈ ਕੁਜ਼ਲਟੀ ਬਹੁਤ ਵੱਡੀ ਹੈ ਸੋ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਤੁਸੀਂ ਜਿਹੜਾ ਇਹਦਾ ਉੱਪਰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਸਰਕਾਰੀ ਹੁਣ ਦਾ ਇਦਾਂ ਵੀ ਐਂਬੂਲੈਂਸ ਇਹਨਾਂ ਨੂੰ ਫੋਨ ਕਰੀ ਜਾਵੇ ਇਹ ਪੁੱਜਦੇ ਨਹੀਂ ਹੈਗੇ ਠੀਕ ਹੈ ਦੂਜੀ ਗੱਲ ਨਾ ਕੋਈ ਪੁਲਿਸ ਵਾਲਾ ਪੁੱਜੇ ਦਾ ਹੁਣ ਜੇ ਬਾਈ ਜਾਣਦ ਸੰਨੇ ਬੰਦੇ ਖੜੇ ਆ ਜੇ ਯਾਰ ਸਾਡੇ ਨਾਲ ਕੋਈ ਗਾਂਢ ਹੋ ਜਾਵੇ ਠੀਕ ਹੈ ਤੁਸੀਂ ਸਾਰੇ ਬੰਦੇ ਆ ਕਿਸੇ ਨਾਲ ਵੀ ਹੋ ਜਾਵੇ ਬਾਈ ਜਾਨਦੇ ਯਾਰ ਜੇ ਐਦਾਂ ਹੀ ਟਾਈਮ ਨਾਲ ਲੇਟ ਆਣਾ ਫਿਰ ਉਹਨਾਂ ਫਾਇਦਾ ਕੀ ਆ ਯਾਰ ਫਾਇਦਾ ਕੀ ਆ ਜਾ ਕੇ ਨਹੀਂ ਵੀ ਜਾਗਮੀ ਬਾਈ ਐਂਬੂਲੈਂਸ ਨਾ ਘਟੋ ਘਟ ਜਾਦੇ ਨਹੀਂ ਆ 2 ਘੰਟੇ ਤੇ 2 ਦੇ ਵੱਧੇ ਹੋ ਗਏ ਹੁਣ ਅਸੀਂ ਤਾਂ ਹੁਣ ਆਏ ਆ ਬਾਈ ਤੁਹਾਨੂੰ ਦੱਸਾਂ ਪਰ ਹਲੇ ਤੱਕ ਅਸੀਂ ਆਏ ਆ ਵੀ ਹਲੇ ਤੱਕ ਐਂਬੂਲੈਂਸ ਨਹੀਂ ਆਈ ਭਾਈ ਯਾਰ 2 ਘੰਟੇ ਪੁਲਿਸ ਨੂੰ ਕਿੰਨੇ ਦੇ ਰੋਗੇ ਇਹ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਲਾਸ਼ਾਂ ਭੇਜੀਆਂ ਇਹ ਵੀ ਗਏ ਵੀ ਜਾਗਮੀ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਭੇਜੇ ਆ ਹਾਸਨ ਕਿੰਨੇ ਦੇ ਰੋਗੇ ਹੁਣ ਇਹਨੂੰ ਵਾਜੂ ਕੇ ਡਾ ਹੋ ਗਿਆ 1 ਘੰਟਾ ਹੋ ਗਿਆ ਭਾਈ ਯਾਰ 1.5 ਘੰਟਾ ਹੋ ਗਿਆ ਜੀ ਵਾਜੂ ਬਿਲਕੁਲ ਜੀ ਸਪੀਡ ਠੀਕ ਹੈ ਕੋਈ ਬ੍ਰੇਕਰ ਨਹੀਂ ਹੈ ਕੋਈ ਦੂਜਾ ਨਹੀਂ ਹੈ ਜਾ ਤਾਂ ਬ੍ਰੇਕਰ ਬਣਾਓ ਉੱਥੇ ਤੱਕ ਠੀਕ ਹੈ ਗੱਡੀ ਦੀ ਬ੍ਰੇਕ ਵੱਜਦੀ ਆਵੇ ਕੋਈ ਬ੍ਰੇਕਰ ਨਹੀਂ ਹੈ ਸਿੱਧੀ ਗੱਡੀ ਇੱਥੇ ਤੱਕ ਆਂਦੀ ਹੈ ਤੁਸੀਂ ਰਾਤ ਨੂੰ ਆ ਕੇ ਦੇਖ ਲਿਓ ਸਿੱਧੀਆਂ ਬ੍ਰੇਕਾਂ ਨਹੀਂ ਸਪੀਡ ਗੱਡੀ ਆਂਦੀਆਂ ਗੱਲੇ ਛੱਡ ਦੇ ਮੇਰਾ ਪਿੰਡ ਮਧਵਾਨੀ ਹੈ ਮਧਵਾਨੀ ਦੇ ਹਿਸਾਬ ਨਾਲ ਲਾਨਾ ਡਿੱਪਰ ਜਾਂਦਾ ਹਲੇ ਤੱਕ ਯਾਰ ਸੜਕ ਨਹੀਂ ਬਣੀ ਲੋਕ ਆਪ ਪਰੇਸ਼ਾਨ ਹੈ ਠੜਕਦਾ ਵੀ ਹੈ ਮੇਰ ਗੱਲ ਅੰਨੇ ਖੱਡੇ ਆ ਕੱਲੋ ਯਾਰ ਡਿਪਰ ਕੋਈ ਸਾਡੇ ਵਰਗਾ ਜਾਂਦਾ ਹੋਵੇ ਟਿਪਰ ਬਾਲਟ ਜਾਵੇ ਫੇਰ ਦੇਖੋ ਜੀ ਸਾਨੂੰ ਹੁਣੇ ਪਤਾ ਲੱਗਾ ਸੀ ਵੀ ਨੰਗਰ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਦੇ ਉੱਤੇ ਆਏ ਆ ਅਸੀਂ ਦੇਖ ਰਹੇ ਹਾਂ ਵੀ ਮਤਲਬ ਇਹ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ ਜਿਹੜਾ ਟਰੱਕ ਚਾਲਕ ਸੀਗਾ ਉਹ ਵੀ ਸੀਰੀਅਸ ਹੈ ਅਸੀਂ ਇਹਨਾਂ ਦਾ ਬੈਂਡ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਆ ਬੈਂਡ ਲੈ ਕੇ ਟਰੱਕ ਚਾਲਕ ਦੇ ਖਿਲਾਫ ਮੁਕਦਮਾ ਦਰਜ ਕਰਾਂਗੇ ਤੇ ਜਿਹੜੀ ਟਰੱਕ ਬਹੁਤ ਜਾਂਪਾ ਪਰ ਟ੍ਰਾਫਿਕ ਖਲਾ ਰਹੇ ਆ ਸਾਰੀ ਇਹ ਇਹ ਪਤਾ ਲੱਗਿਆ ਕੋਈ ਹਾਂਜੀ ਕੀ ਕਾਰੋਈ ਚੱਲ ਰਹੀ ਹੈ ਇਹ 304 ਦਾ ਪਰਚਾ ਲਾਗੇ ਇੱਥੇ ਐਕਸੀਡੈਂਟ ਦਾ